ਸਰ, ਅੱਜ Patiala ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਨਾਕੇ ਲਗਾਏ ਨੇ, ਕਾਰਨ?
ਅੱਜ ਜ਼ਿਲ੍ਹਾ Patiala ਵਿੱਚ ਰਾਤ ਦੀ, ਸ਼ਾਮ ਦੀ ਨਾਕੇਬੰਦੀ ਕੀਤੀ ਜਾ ਰਹੀ ਹੈ ਮਾਨਯੋਗ ਐਸਐਸਪੀ ਸਾਹਿਬ ਜੀ ਦੀ ਰਹਿਨੁਮਾਈ ਹੇਠ ਸਾਰੇ ਸਰਕਲ ਅਫਸਰਾਂ ਵੱਲੋਂ, ਜਿਸ ਸਬੰਧ 'ਚ ਪੂਰੇ ਐਕਸਟੈਂਸਿਵ ਨਾਕੇ ਲਗਾਏ ਗਏ ਨੇ ਹਰ ਥਾਣੇ ਦੇ ਐਸਐਚਓ ਸਾਹਿਬਾਨ ਵੱਲੋਂ ਤੇ ਹਲਕਾ ਡੀਐਸਪੀ ਵੱਲੋਂ।
ਸਰ, ਲਗਾਤਾਰ ਧਰਨੇ ਵੀ ਲੱਗ ਰਹੇ ਨੇ, ਹੁਣ ਕੱਲ ਦਾ ਵੀ ਕਾਂਗਰਸ ਦਾ ਧਰਨਾ, ਉਸ ਨੂੰ ਲੈ ਕੇ ਵੀ ਲਗਾਇਆ ਜਾ ਰਿਹਾ ਜਾਂ 15 ਅਗਸਤ ਆ ਰਹੀ ਹੈ, ਉਸ ਨੂੰ ਲੈ ਕੇ?
ਇਹ ਰੂਟੀਨ ਦੀ ਵੈਸੇ ਤਾਂ ਚੈਕਿੰਗ ਹੈ ਸਮਾਜ ਵਿਰੋਧੀ ਅਨਸਰਾਂ ਦੇ ਨੂੰ ਚੈੱਕ 'ਚ ਰੱਖਣ ਲਈ। ਇਸ ਸਬੰਧ ਇਹ ਰੂਟੀਨ ਦੀ ਐਕਸਰਸਾਈਜ਼ ਹੈ, ਇਹਦਾ ਕਿਸੇ ਧਰਨੇ ਨਾਲ ਕੋਈ ਸਬੰਧ ਨਹੀਂ ਹੈ। ਤਾਂ ਲੋਕਾਂ 'ਚ ਸੁਰੱਖਿਆ ਦੀ ਭਾਵਨਾ ਰਹੇ, ਲੋਕਾਂ ਨੂੰ ਸੁਰੱਖਿਅਤ ਮਹਿਸੂਸ ਕਰਾਉਣ ਲਈ ਇਹ ਨਾਕੇ ਲਗਾਏ ਗਏ ਹੈ।
ਸਰ, ਜਿਸ ਤਰ੍ਹਾਂ ਕਿ ਹੁਣ ਕੋਈ ਚਲਾਨ ਵਗੈਰਾ ਵੀ ਹੋ ਰਹੇ ਨੇ ਕੋਈ, ਕਿਉਂਕਿ ਸ਼ਰਾਰਤੀ ਅਨਸਰ ਵੀ ਕਾਫੀ ਜ਼ਿਆਦਾ ਘੁੰਮਦੇ ਨੇ ਰਾਤ ਨੂੰ?
ਇਹ ਨਾਕਾਬੰਦੀ ਤੇ ਇਹ ਮੋਬਾਈਲ ਨਾਕਾਬੰਦੀ ਵੀ ਹੈ ਤੇ ਸਟੈਟਿਕ ਨਾਕਾਬੰਦੀ ਵੀ ਹੈ। ਇਹਦੇ 'ਚ ਜਿਹੜੇ ਡਰੰਕ ਡਰਾਈਵਿੰਗ ਦੇ ਸਬੰਧ 'ਚ ਵੀ ਚਲਾਨ ਕੱਟੇ ਜਾ ਰਹੇ ਨੇ ਤੇ ਜਿਹੜੇ ਸਾਈਡ ਤੇ ਪਾਰਕਿੰਗ ਲਾ ਕੇ ਡਰੰਕ ਡਰਾਈਵਿੰਗ ਕਰਦੇ ਨੇ, ਉਸ ਸਬੰਧ 'ਚ ਵੀ ਚੈਕਿੰਗ ਕੀਤੀ ਜਾ ਰਹੀ ਹੈ।